Ludhiana ਸ਼ਹਿਰ ਵਿੱਚ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਸ਼੍ਰੀ ਕ੍ਰਿਸ਼ਨ Janmashtami ਮਹੋਤਸਵ ਹੈ ਜਿਹੜਾ ਮਨਾਇਆ ਗਿਆ। ਦੱਸ ਦਈਏ ਕਿ ਇਸ ਮੌਕੇ ਮਹਾਆਰਤੀ ਤੋਂ ਬਾਅਦ ਛੱਪਨ ਭੋਗ ਲਗਾਏ ਗਏ ਅਤੇ ਭੰਡਾਰਾ ਵੀ ਲਗਾਇਆ ਗਿਆ। ਦੱਸ ਦਈਏ ਕਿ ਇੱਕ ਸੌ ਅੱਠ ਦੀਪਕਾਂ ਦੇ ਨਾਲ ਹੈ ਜਿਹੜੀ ਮਹਾਆਰਤੀ ਕੀਤੀ ਗਈ। Ludhiana Live ਲਈ ਕੈਮਰਾਮੈਨ ਹਨੀ ਦੀ ਰਿਪੋਰਟ।
ਇਸ ਸਾਰਿਆਂ ਤੋਂ ਪਹਿਲਾਂ ਮੈਂ Ludhiana ਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਵਾਂ ਕਿ ਜਿਨ੍ਹਾਂ ਨੇ ਯੁੱਗ ਪਲਟਣ ਦੀ ਤਾਕਤ ਰੱਖੀ, ਲੇਕਿਨ ਫੇਰ ਵੀ ਹੱਸ ਕੇ ਬੰਸੀ ਵਜਾਈ। ਜਿਹੜੇ ਦੰਡ ਦੇਣ ਦਾ ਇੱਕ ਜੁਰਤ ਰੱਖਦੇ ਸੀ, ਉਹਨਾਂ ਨੇ ਫੇਰ ਵੀ ਹੱਸ ਕੇ ਕਹਿਤਾ, ਭੂਆ ਕੋਈ ਨਹੀਂ, ਇਹਨੂੰ ਸੌ ਗਲਤੀਆਂ ਮਾਫ ਕੀਤੀਆਂ। ਉਸ ਯੁੱਗ ਦ੍ਰਿਸ਼ਟਾ ਦੇ ਸੰਬੰਧ ਮੈਂ ਕੀ ਕਹਿ ਸਕਦਾ, ਨਿਮਾਣਾ ਜਿਹਾ, ਜਿਨ੍ਹਾਂ ਨੇ ਇੱਕੋ ਹੀ ਐਸਾ ਧਰਤੀ ਤੇ ਉਹ ਭਗਵਾਨ ਜਿਹਨੇ ਇੰਝ ਕਿਹਾ ਕਿ ਮੈਂ ਭਗਵਾਨ ਕ੍ਰਿਸ਼ਨ ਹਾਂ, ਮੈਂ ਭਗਵਾਨ, ਮੈਂ ਸਭ ਕਰਦਾ ਵਾਂ। ਉਹਨਾਂ ਦਾ ਅੱਜ ਜਨਮ ਦਿਹਾੜਾ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਵਾ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਭ ਤੋਂ ਵੱਡਾ ਦਿਨ ਸਾਡੇ ਸਨਾਤਨੀਆਂ ਦਾ, ਸਾਡੇ ਹਿੰਦੂਆਂ ਦਾ ਇਹ ਸਭ ਤੋਂ ਵੱਡਾ ਪਰਵ ਆ ਕਿ ਅੱਜ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਨ ਮਨਾ ਰਹੇ ਰਲ ਮਿਲ ਕੇ। ਮੈਨੂੰ ਇਸ ਮੰਦਿਰ ਦੀ ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ ਸੇਵਾ ਮਿਲੀ। ਅਸੀਂ ਜੋ ਮੰਦਿਰ ਦੇ ਆ ਕੇ ਦੇਖਿਆ, ਬੜਾ ਮਨ ਨੂੰ ਠੇਸ ਪਹੁੰਚੀ ਵੀ ਅਸੀਂ ਸਨਾਤਨੀ ਆ ਯਾਰ, ਪਰ ਫੇਰ ਵੀ ਉਸ ਮਾਲਕ ਨੇ ਕਿਰਪਾ ਕੀਤੀ। ਅੱਜ ਅਸੀਂ ਜਿੱਥੇ ਖੜ੍ਹ ਗਏ ਆਗੇ, ਬਹੁਤ ਅਸੀਂ ਬਹੁਤ ਵਧੀਆ ਜਗ੍ਹਾ 'ਤੇ ਖੜ੍ਹ ਗਏ ਆ। ਇਸ ਮਾਂ ਦੀ ਕਿਰਪਾ ਦੇ ਨਾਲ ਜਿੰਨੇ ਇੱਥੇ ਕੁਰੀਤੀਆਂ ਸੀਗੀਆਂ ਸਾਰੀਆਂ ਖਤਮ ਕੀਤੀਆਂ। ਆਉਣ ਵਾਲੇ ਸਮੇਂ ਵਿੱਚ ਵੀ ਠੀਕ ਆ, ਸਾਨੂੰ ਕੁਛ ਹਾਲੇ ਦਿੱਕਤਾਂ ਆ ਰਹੀਆਂ ਨੇ, ਕੁਛ ਜਿਹੜੇ ਅਨਸੈਸਰਲੀ ਜਿਹੜੇ ਕਬਜ਼ੇ ਕਰਕੇ ਬੈਠੇ ਉਹਨਾਂ ਕੋਲੋਂ ਅਸੀਂ ਮਾਈ ਦੀ ਕਿਰਪਾ ਦੇ ਨਾਲ ਉਹ ਵੀ, ਉਸ ਭਗਵਾਨ ਦੀ ਕਿਰਪਾ ਨਾਲ ਉਹ ਵੀ ਖਾਲੀ ਕਰਾਵਾਂਗੇ। ਇਹ ਸਾਰਾ ਇੱਕ ਤੁਹਾਡੇ ਮੀਡੀਆ ਦਾ ਔਰ ਸਾਡੇ ਇੱਦਾਂ ਦੇ ਜਿਹੜੇ ਸਾਡੇ 'ਤੇ ਮਿਹਰਬਾਨ ਉਹਨਾਂ ਦਾ ਜਿਹੜਾ ਹੱਥ ਹੈ ਉਹਦੇ ਕਰਕੇ, ਔਰ ਸਾਡੀ ਜਿਹੜੀ ਸੁਚੱਜੀ ਟੀਮ ਆ ਸਾਰੀ, ਕੋਈ ਪੈਸੇ ਖਾਣ ਵਾਲੀ ਨਹੀਂ, ਕੋਈ ਕਿਸੇ ਦਾ ਰੱਖਣ ਵਾਲੀ ਨਹੀਂ। ਅਸੀਂ ਇਸੇ ਗੱਲ ਨੂੰ ਲੈਂਦੇ ਹੋਏ ਅੱਜ ਦੇ ਦਿਨ ਦੇ ਦਿਹਾੜੇ ਦੇ ਉੱਤੇ Ludhiana ਵਾਸੀਆਂ ਨੂੰ ਔਰ ਸਾਰੇ ਹੀ ਹਿੰਦੁਸਤਾਨ ਵਾਸੀਆਂ ਨੂੰ, ਖਾਸ ਤੌਰ 'ਤੇ ਅੱਜ ਸਭ ਤੋਂ ਜਿਹੜੀ ਵੱਡੀ ਸਾਡੀ ਤਾਕਤ ਆ ਸਾਡੇ ਮਾਨਨੀय ਪ੍ਰਧਾਨ ਮੋਦੀ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਵੀ ਅਸੀਂ ਸਨਾਤਨੀ ਹਾਂ। ਤੇ ਇਸ ਕਰਕੇ ਦੋਸਤੋ ਮੈਂ ਤੁਹਾਨੂੰ ਸਾਰਿਆਂ ਨੂੰ ਕਹਾਂਗਾ ਕਿ ਭਗਵਾਨ ਜੀ ਦਾ ਜਨਮ ਦਿਨ ਹੁੰਮ ਹੁਆ ਕੇ ਮਨਾਓ। ਸ਼ਹਿਰ 'ਚ ਬਹੁਤ ਜਗ੍ਹਾ ਦੇ ਉੱਤੇ ਸਾਨੂੰ ਟੈਲੀਫੋਨ ਵੀ ਆਇਆ ਵੀ ਅਸੀਂ ਲੇਟ ਹੋ ਗਏ ਹਾਂ, ਟ੍ਰੈਫਿਕ ਜਾਮ ਆ, ਕਿੱਦਾਂ ਵੀ ਆ, ਪਰ ਸਾਡੇ ਕੋਲ ਜਿੱਦਾਂ ਸਾਡੇ ਭਰਾ ਪਹੁੰਚੇ, ਇੱਦਾਂ ਹੋਰ ਵੀ ਸਾਡੇ ਸੱਜਣ ਆ ਰਹੇ ਨੇ ਤੇ ਸਾਰਿਆਂ ਦਾ ਅਸੀਂ welcome ਕਰਾਂਗੇ ਇੱਥੇ। ਔਰ ਉਸ ਤੋਂ ਉਪਰੰਤ ਜੋ ਲੰਗਰ ਪਾਣੀ ਦੀ ਸਾਡੇ ਕੋਲ ਸੇਵਾ ਹੈ ਉਹ ਸਾ ਤੁਹਾਡੇ ਸਾਰਿਆਂ ਵਾਸਤੇ ਰੱਖੀ ਹੈ, ਕਿਰਪਾ ਕਰਕੇ ਲੰਗਰ ਖਾ ਕੇ ਜਾਣ ਦੀ ਕਿਰਪਾਲਤਾ ਕਰਨੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਨੂੰ ਸ਼੍ਰੀ ਕ੍ਰਿਸ਼ਨ Janmashtami ਲੱਖ ਲੱਖ ਵਧਾਈਆਂ ਦਿੰਦਾ ਔਰ ਆਸ ਚਾਹੁੰਦਾ ਕਿ ਸਾਡਾ ਸਾਰੇ ਸ਼ਹਿਰ ਵਾਸੀ ਇਸ ਮੰਦਰ ਦੇ ਜੀਰਨੋਧਾਰ ਕਰਾਉਣ ਦੇ ਵਿੱਚ ਬਾਹਰ ਗੇਟ ਨੂੰ ਵੱਡਾ ਕਰਾਉਣ ਦੇ ਵਿੱਚ ਸਹਿਯੋਗ ਦੇਣ, ਤਾਂ ਕਿ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਇੱਕ ਰੁਪਈਆ, ਅਗਰ ਤੁਸੀਂ ਕਿਸੇ ਦੇ ਕੋਲੋਂ ਆਟੇ ਦੀ ਬੋਰੀ ਲੈ ਲੈਂਦੇ ਹੋ, ਬੋਰੀ ਸਬਜ਼ੀ ਦੀ ਲੈ ਲੈਂਦੇ ਹੋ, ਜੇਕਰ ਉਹਦੇ 'ਚ ਨਮਕ ਹੈ ਨਹੀਂ ਨਾ ਇੱਕ ਪੈਕਟ, ਤੇ ਉਹ ਵਿਅਰਥ ਆ। ਇਸ ਕਰਕੇ ਅਸੀਂ ਇਸ ਦਾ ਇੱਕ ਪੈਕਟ ਜਿਹੜਾ ਨਮਕ ਦਾ ਨਾ, ਉਹ ਵੀ ਤੁਹਾਡੇ ਕੋਲ ਮੰਗ ਕੇ ਲੈ ਕੇ ਚਾਹੁੰਦੇ ਕਿ ਅਸੀਂ ਇੱਥੇ ਦੇ ਜੀਰਨੋਧਾਰ ਕਰ ਸਕੀਏ। ਜਿੰਨੇ ਸਵਾਸ ਉਸ ਮਾਲਕ ਨੇ ਬਖਸ਼ਿਆ ਇਸ ਮੰਦਰ 'ਤੇ ਲੱਗ ਜਾਣ, ਐਸੀ ਮੇਰੀ ਮਨੋਕਾਮਨਾ। ਜੈ ਸ਼੍ਰੀ ਰਾਮ।
ਰਾਜੇਸ਼ ਜੀ, Janmashtami ਅੱਜ ਕੀ ਕਹਿਣਾ ਚਾਹੋਗੇ?
Janmashtami ਉਪਲਕਸ਼ ਦੇ ਵਿੱਚ ਤੁਹਾਨੂੰ ਮੈਂ ਗੱਲ ਕਹਿਣਾ ਚਾਹੂੰਗਾ ਸਾਰਿਆਂ ਨੂੰ ਕਿ Ludhiana ਸ਼ਹਿਰ, ਪੰਜਾਬ, ਪੂਰੇ ਦੇਸ਼ ਨੂੰ ਲੱਖ ਲੱਖ ਵਧਾਈ ਹੋਵੇ। ਇਹ Janmashtami ਦਾ ਪ੍ਰੋਗਰਾਮ ਜਿਹੜਾ ਸਾਡੇ ਦੇਸ਼ ਦੇ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾਂਦਾ, ਕਿਉਂਕਿ ਇਸ ਦਿਨ ਪ੍ਰਭੂ ਦਾ ਜਨਮ ਹੋਇਆ ਸੀ।
ਧੰਨਵਾਦ, ਤੁਸੀਂ ਇੰਨਾ ਸਮਾਂ ਕੱਢਿਆ, ਤੁਹਾਡਾ ਬਹੁਤ ਧੰਨਵਾਦ।
ਔਰ ਆਪਾਂ ਇਹ ਕਹਾਂਗੇ ਕਿ ਇਸ ਤਿਉਹਾਰ ਨੂੰ, ਕਿ ਹਰ ਤਿਉਹਾਰ ਨੂੰ ਖੁਸ਼ੀ ਹਰਸ਼ ਨਾਲ ਹਰ ਸਨਾਤਨੀ ਮਨਾਵੇ। ਔਰ ਇਸ ਚੌੜੇ ਮੈਨੂੰ ਚਾਲੀ ਸਾਲ ਹੋ ਗਏ, ਚਾਲੀ ਸਾਲ ਦੇ ਵਿੱਚ ਇਹ ਸੈਕਿੰਡ ਟਾਈਮ ਲਈ ਹੈ ਕਿ ਇਸ ਮੰਦਰ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਪ੍ਰਭੂ ਦੇ ਗੁਣਗਾਨ ਕਰਨ ਦਾ ਸਾਨੂੰ ਮੌਕਾ ਮਿਲਿਆ, ਅਤੇ ਅਸੀਂ ਇਸ ਤੋਂ ਬਾਅਦ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਅੱਜ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ Janmashtami ਦੇ?
ਜਨਮ ਉਪਲਕਸ਼ ਦੇ ਵਿੱਚ ਅਸੀਂ ਦੇਖੋ ਜੀ, ਇਸ ਮੰਦਰ ਦੇ ਸਾਰੇ ਬਾਜ਼ਾਰ ਵੱਲੋਂ, ਸਾਰੀ ਕਮੇਟੀ ਵੱਲੋਂ ਡੈਕੋਰੇਸ਼ਨ ਕੀਤੀ ਗਈ ਅਤੇ ਪ੍ਰਸ਼ਾਦ ਦਾ ਛੱਪਨ ਭੋਗ ਦਾ ਆਯੋਜਨ ਹੈ ਅਤੇ ਉੱਪਰ ਇੱਕ ਭੰਡਾਰੇ ਦਾ ਯੋਜਨਾ, ਜਿਹੜੀ ਸੰਗਤ ਇੱਥੇ ਆਊਗੀ, ਰਾਤ ਨੂੰ ਲੇਟ ਨਾਈਟ ਹੋਣਾ ਅਤੇ ਸਾਰੇ ਜਣੇ ਇੱਥੇ ਪ੍ਰਸ਼ਾਦ ਲੈਣ। ਇੱਕ ਸੌ ਅੱਠ ਜੋਤਾਂ ਨਾਲ ਪ੍ਰਭੂ ਦੀ ਆਰਤੀ ਆਯੋਜਨ ਕੀਤਾ ਜਾਊਗਾ ਔਰ ਬਾਰਾਂ ਵਜੇ ਪੂਰੇ ਪ੍ਰਸ਼ਾਦ ਦਾ ਭੋਗ ਲਗਾ ਕੇ ਪ੍ਰਭੂ ਨੂੰ ਵਧਾਈ ਦਾ ਪਾਤਰ ਬਣ ਗਏ, ਸਾਰਿਆਂ ਨੂੰ ਵਧਾਈ ਦਿੰਦੇ ਹਾਂ।
ਜੀ। ਤੇ ਕਿੰਨੇ ਕੁ ਵਰਸ਼ ਹੋ ਗਏ ਤੁਹਾਨੂੰ ਇਹ Janmashtami ਮਨਾਉਂਦੇ?
Janmashtami ਸਾਨੂੰ ਮਨਾਉਂਦਿਆਂ ਤਾਂ ਦੇਖੋ ਜੀ, ਇਸ ਮੰਦਰ 'ਚ ਸਾਨੂੰ ਜਿਹੜੇ ਅੱਜ ਤੱਕ ਮੰਦਰਾਂ 'ਚ ਜਾ ਕੇ ਦਰਸ਼ਨ ਕਰਦੇ ਰਹੇ ਹਾਂ, ਪ੍ਰਭੂ ਦਾ ਗੁਣਗਾਨ ਸੁਣਦੇ ਰਹੇ ਹਾਂ, ਔਰ ਪਿਛਲੇ ਦੋ ਸਾਲ ਤੋਂ ਸਾਨੂੰ ਇੱਥੇ ਮੰਦਰ 'ਚ ਗੁਣਗਾਨ ਕਰਨ ਦਾ, ਸੁਣਨ ਦਾ ਔਰ ਇਸ ਮਨਾਉਣ ਦਾ ਆਯੋਜਨ ਜਿਹੜਾ ਸਾਨੂੰ ਮਿਲਿਆ, ਅਸੀਂ ਇਹ ਦੋ ਸਾਲ ਤੋਂ ਹੀ ਪ੍ਰਾਪਤ ਕੀਤਾ ਹੈ।
ਪਰ ਅੱਜ ਤੁਹਾਨੂੰ
ਇੱਕ ਜਾ ਕੇ ਮੰਦਰ ਸੁਣਨਾ ਅਤੇ ਇੱਕ ਇੱਥੇ ਆ ਕੇ ਪੂਰਾ ਆਯੋਜਨ ਕਰਾਉਣਾ, ਤਿਆਰ ਕਰਨਾ ਔਰ Janmashtami ਕਾਰਜਕ੍ਰਮ ਮਨਾਉਣਾ ਸਾਡੇ ਲਈ ਬਹੁਤ ਬਹੁਤ ਹਰਸ਼ੋਲਾਸ ਦੀ ਗੱਲ ਹੈ। ਸਾਡੇ 'ਤੇ ਪ੍ਰਭੂ ਦੀ ਇੰਨੀ ਕਿਰਪਾ ਹੈ।
ਅੱਜ ਪ੍ਰਭੂ ਨੇ ਤੁਹਾਨੂੰ ਮੌਕਾ ਦਿੱਤਾ, ਅਵਸਰ ਦਿੱਤਾ ਅੱਜ ਜਨਮ ਇਸ ਜਨਮ ਦਿਨ 'ਤੇ ਤੁਹਾਨੂੰ ਇੱਕ ਤਿਉਹਾਰ ਤੁਹਾਨੂੰ ਵੀ ਤੋਹਫ਼ਾ ਦਿੱਤਾ ਤੇ ਤੁਸੀਂ ਵੀ ਉਹਨਾਂ ਨੂੰ ਦੇ ਰਹੇ ਹੋ, ਠੀਕ ਹੈ, ਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਤੁਹਾਨੂੰ ਸੇਵਾ ਦੇ ਰੂਪ ਦੇ ਵਿੱਚ ਤੋਹਫ਼ਾ ਦਿੱਤਾ?
ਦੇਖੋ ਜੀ, ਇਸ ਤਰ੍ਹਾਂ ਦੀ ਸੇਵਾ ਕਹਿ ਲਓ ਕਿ ਪ੍ਰਭੂ ਦੀ ਕਿਰਪਾ ਨਾਲ ਵਿਰਲੇ ਮਿਲਦੀ ਹੈ ਔਰ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਉਹਨਾਂ ਨੇ ਸੇਵਾ ਵਾਸਤੇ ਚੁਣਿਆ। ਬਾਜ਼ਾਰ 'ਚ ਹਜ਼ਾਰਾਂ ਹੀ ਲੱਖਾਂ ਹੀ ਬੰਦੇ ਨੇ, ਲੇਕਿਨ ਅਸੀਂ ਆਪਣੇ ਨੂੰ ਬੜੇ ਭਾਗਿਆਸ਼ਾਲੀ ਕਹਿੰਦੇ ਹਾਂ ਕਿ ਸਾਡੇ ਕੀਮਤੀ ਟਾਈਮ 'ਚ, ਸਾਡੇ ਵਿਹਲੇ ਟਾਈਮ 'ਚ ਟਾਈਮ ਸਾਨੂੰ ਪ੍ਰਭੂ ਨੇ ਇੱਥੇ ਚਰਨਾਂ 'ਚ ਲਾਇਆ ਆਪਣੇ।
ਹੋਰ ਕੀ ਕਹਿਣਾ ਚਾਹੋਗੇ, ਹੋਰ ਕੀ ਸੁਨੇਹਾ ਦੇਣਾ ਚਾਹੋਗੇ?
ਔਰ ਇਹ ਕਹਾਂਗੇ ਹਰ ਬੰਦੇ ਨੂੰ ਚਾਹੀਦਾ ਕਿ ਇਹ ਤਿਉਹਾਰ ਜਿਹੜਾ ਇਹ ਕਿ ਹਰ ਸਨਾਤਨ ਧਰਮ ਦੇ ਲੱਗੇ ਜੁੜਦਾ ਕੋਈ ਤਿਉਹਾਰ ਹੈ, ਬੰਦਾ ਖੁਸ਼ੀ ਨਾਲ, ਹਰਸ਼ੋਲਾਸ ਨਾਲ ਮਨਾਉਣਾ ਚਾਹੀਦਾ, ਸਭ ਨਾਲ ਮਿਲ ਜੁਲ ਕੇ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਹੈ।
ਪਵਨ ਜੀ, ਅੱਜ Janmashtami ਹੈ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ, ਅੱਛਾ ਮਹਿਸੂਸ ਹੋ ਰਿਹਾ। ਅਸੀਂ ਪ੍ਰਾਚੀਨ ਸ਼ਿਵ ਮੰਦਿਰ ਸ਼੍ਰੀ ਸਨਾਤਨ ਧਰਮ ਸਭਾ ਸੁਸਾਇਟੀ ਸ਼ਿਵਾਲਾ ਸ਼੍ਰੀ ਧਮਾਲਾ ਵਾਲਾ ਮੰਦਿਰ, ਜੋ ਕਿ ਚੌੜਾ ਬਾਜ਼ਾਰ ਪਿੰਡੀ ਗਲੀ ਦੇ ਸਾਹਮਣੇ ਇੱਕ ਪ੍ਰਾਚੀਨ ਮੰਦਿਰ ਹੈ। ਇਹ ਪ੍ਰਾਚੀਨ ਮੰਦਿਰ ਦੋ ਸੌ ਸਾਲ ਤੋਂ ਵੀ ਪੁਰਾਣਾ ਮੰਦਿਰ ਹੈ, ਪਰ ਇੱਥੇ ਜੋ ਕਿ ਮੰਦਿਰ ਦੀ ਬਾਹਰਲੀ ਜਿਹੜੀ ਜਗ੍ਹਾ ਹੈ, ਉਹ ਕੁਛ ਰਸਤਾ ਘੱਟ ਕਰਕੇ ਲੋਕਾਂ ਨੂੰ ਘੱਟ ਨਜ਼ਰ ਆਉਂਦੀ ਸੀ। ਸਾਡੀ ਕਮੇਟੀ ਬਣੀ ਨੂੰ ਅੱਜ ਡੇਢ ਸਾਲ ਹੋਇਆ ਵਾ। ਇਹ ਡੇਢ ਸਾਲ ਦੇ ਉਪਰਾਲੇ ਦੇ ਵਿੱਚ ਅਸੀਂ ਤੀਹ ਫੁੱਟ ਫਰੰਟ ਜੋ ਕਿ ਮੰਦਿਰ ਦਾ ਬਣੇਗਾ, ਔਰ ਇੱਥੇ ਜੋ ਕਿ ਪ੍ਰਾਚੀਨ ਜਿਹੜਾ ਮੰਦਿਰ ਹੈ, ਇਹਦੇ ਵਿੱਚ ਲੋਕਾਂ ਨੇ ਕਬਜ਼ੇ ਵਗੈਰਾ ਕੀਤੇ ਸੀ, ਉਹ ਅਸੀਂ ਖਤਮ ਕਰਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਪਰ ਹੁਣ ਅਸੀਂ ਮੰਦਿਰ ਦੀਆਂ ਨਿਸ਼ਾਨੀਆਂ, ਗੁੰਬਦ ਵਗੈਰਾ ਸਭ ਕੁਝ ਬਣਾਵਾਂਗੇ ਔਰ ਇੱਥੇ ਹਰ ਟਾਈਮ ਮੇਲਾ ਲੱਗਿਆ ਰਹੇਗਾ। ਅੱਜ Janmashtami ਦਾ ਤਿਉਹਾਰ ਹੈ, ਬਹੁਤ ਵਧੀਆ ਤਰੀਕੇ ਨਾਲ ਮਨਾ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਸ ਚੀਜ਼ ਦੀ ਨਿਸ਼ਾਨੀ ਮੰਦਿਰ ਦੀ ਬਾਹਰ ਤੋਂ ਹੀ ਨਜ਼ਰ ਆਉਣੀ ਸ਼ੁਰੂ ਹੋਏਗੀ, ਜੋ ਕਿ ਅੱਜ ਤੱਕ ਲੋਕਾਂ ਨੂੰ ਨਜ਼ਰ ਨਹੀਂ ਆਈ, ਲੋਕਾਂ ਨੇ ਧਿਆਨ ਨਹੀਂ ਮਾਰਿਆ। ਜੋ ਇੱਥੇ ਪਹਿਲੇ ਕਬਜ਼ੇ ਧਾਰੀ ਸੀ, ਉਹਨਾਂ ਦੇ ਕਬਜ਼ੇ ਖਤਮ ਵੀ ਕਰਾ ਚੁੱਕੇ ਹਾਂ।
ਅੱਜ Janmashtami ਹੈ, Janmashtami ਦੇ ਤਿਉਹਾਰ 'ਤੇ ਕੀ ਕਹਿਣਾ ਚਾਹੋਗੇ?
Janmashtami ਦੇ ਤਿਉਹਾਰ 'ਚ ਸਭ ਨੂੰ ਮੁਬਾਰਕਾਂ ਦਿੰਦੇ ਹਾਂ।
ਜੀ।
ਜੋ ਵੀ ਇੱਥੇ ਸੇਵਾਦਾਰ ਜਾਂ ਕੋਈ ਹੋਰ ਸੇਵਾ ਕਰ ਰਹੇ ਆ, ਦਿਲੋਂ ਕਰ ਰਹੇ ਨੇ ਔਰ ਇਸ ਤਰ੍ਹਾਂ ਹੀ ਕਰਦੇ ਰਹਿਣਗੇ।
ਜੀ। ठीक है सर।
Janmashtami के हार्दिक।
एक मिनट जी, क्या नाम पड़ने जी आपका?
नीरज शास्त्री।
ये शास्त्री, आज जन्मदिन का पावन अवसर है, प्रभु जी ने आपको सेवा का मौका दिया, क्या कहना?
हाँ जी, Janmashtami की सबको हार्दिक शुभकामनाएं। और ए, मैं उत्तराखंड से हूँ ना, पंजाबी तो अपने को आती नहीं है, हाँ, तो इसलिए सभी को पावन पर्व चारों धाम गंगोत्री, यमुनोत्री, बद्रीनाथ, केदारनाथ की तरफ से Janmashtami की हार्दिक शुभकामनाएं।
जी जी।
चारों धामों के वेदम ओम स्वस्ति न इंद्रो वृद्धश्रवाः स्वस्ति नः पूषा विश्ववेदाः स्वस्ति नः अश्विने स्वस्ति नः बृहस्पतिर्दधातु। ओम ओम जय Janmashtami की हार्दिक, कृष्ण भगवान की हार्दिक शुभकामनाएं सभी को।
हम्म।
और यही हर साल इस तरह ही हर वर्ष
पंडित जी, आजकल नौजवान पीढ़ी भूलती जा रही है Janmashtami, हमने हमारे वेदों को, सारों को। आप थोड़ा सा अ, विस्तार में बता सके थोड़ा सा कि Janmashtami क्यों मनाई जाती है?
Janmashtami कृष्ण भगवान का आपको सबको पता ही है हुआ था, लेकिन अब ये सब पुरानी प्रकृति सब भूल रहे हैं।
हम्म। हम्म।
तो हम उत्तराखंड से देवभूमि के, इसलिए हम तो सब चीज़ का ज्ञान रखते हैं, लेकिन जो अब नई पीढ़ियाँ हैं गलत जगहों में तो जा सकती है, लेकिन मंदिर में इसमें रुचि नहीं है।
हम्म।
तो ये सब अब अभाव है समय का,
जी।
तो यही है।
ਸਬਜ਼ੀ ਮੰਡੀ ਆ ਗਏ, ਪੰਜ ਮਿੰਟ ਚ ਆ ਗਏ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਕੀ ਨਾਮ ਹੈ ਤੁਹਾਡਾ?
ਆਤਮ ਪ੍ਰਕਾਸ਼ ਭਸੀਨ, ਉਪ ਪ੍ਰਧਾਨ ਪ੍ਰਾਚੀਨ ਸ਼ਿਵਾਲਾ ਚੌੜਾ ਬਾਜ਼ਾਰ ਤੋਂ, ਜਿਹੜੇ ਕਿ Janmashtami ਦੇ ਉਤਸਵ ਦੇ ਵਿੱਚ ਤੇ ਸਾਰੇ ਅਸੀਂ ਇਕੱਤਰਿਤ ਹੋਏ ਹਾਂ।
ਆਤਮ ਪ੍ਰਕਾਸ਼ ਜੀ, ਅੱਜ Janmashtami ਅੱਜ। ਹਾਂਜੀ। ਜੀ।
ਅਸੀਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਸਾਰੇ ਹੀ ਭਾਰਤ ਵਾਸੀਆਂ ਨੂੰ Janmashtami ਦੇ ਉਤਸਵ ਦੀ ਇੱਕ ਖਾਸ ਵਧਾਈ ਦਿੰਦੇ ਹਾਂ ਔਰ ਨਾਲ ਹੀ ਇਸ ਗੱਲ ਦਾ ਉਪਰਾਲਾ ਕਰਨ ਵਾਸਤੇ ਵੀ ਪ੍ਰਭੂ ਦੇ ਅੱਗੇ ਫਰਿਆਦ ਕਰਦੇ ਹਾਂ ਕਿ ਪ੍ਰਭੂ, ਜਿਹੜੀ ਵੀ ਸਨਮਤੀ ਜਿਨ੍ਹਾਂ ਨੂੰ ਕੁਮਤੀ ਆ ਚੁੱਕੀ ਹੈ, ਉਹਨੂੰ ਇਸ ਜਨਮ ਅਸ਼ਟਮੀ ਦੇ ਤੌਰ ਦੇ ਉੱਤੇ ਬੁਲਾ ਕੇ ਉਹਨਾਂ ਨੂੰ ਸੁਮਤੀ ਬਖਸ਼ਣ ਦੀ ਕਿਰਪਾਲਤਾ ਕਰੋ, ਤਾਂ ਕਿ ਸਾਡੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਲਿਆ ਕਿ ਹਿੰਦੂਤਵ ਨੂੰ ਇਕੱਤਰਿਤ ਹੋਣਾ ਚਾਹੀਦਾ ਹੈ, ਔਰ ਇਸ ਵਜ੍ਹਾ ਉੱਤੇ ਜਨਮ ਅਸ਼ਟਮੀ ਉਤਸਵ ਉੱਤੇ ਮੈਂ ਇੱਕ ਖਾਸ ਇੱਕ ਸੰਦੇਸ਼ ਦੇਣਾ ਚਾਹੁੰਦਾ ਭਾਰਤ ਵਾਸੀਆਂ ਨੂੰ ਕਿ ਅਗਰ ਤੁਸੀਂ ਹੁਣ ਵੀ ਇਕੱਤਰਿਤ ਨਹੀਂ ਹੋਏ ਤਾਂ ਕਦੋਂ ਹੋਵੋਗੇ?
ਜੀ। ਜੀ। ਜੀ।
ਇਸ ਵਾਸਤੇ ਇਹ ਜਨਮ ਅਸ਼ਟਮੀ ਦਾ ਦਿਹਾੜਾ ਫਿਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਆਪਣੇ ਪ੍ਰਾਚੀਨ ਸ਼ਿਵਾਲਾ ਤੋਂ। ਚੌੜਾ ਬਾਜ਼ਾਰ ਦੇ ਵਿੱਚ ਜਿਹੜਾ ਕਿ ਪ੍ਰਾਚੀਨ ਸ਼ਿਵਾਲਾ ਹੈ, ਉਹ ਅੱਜ ਤੋਂ ਨਹੀਂ ਦੋ ਸੌ ਸਾਲ ਪੁਰਾਣਾ ਜਿਹੜਾ ਸਾਡਾ ਸ਼ਿਵਾਲਾ ਹੈ, ਔਰ ਸਾਰੀ ਦੁਨੀਆ ਇਸ ਗੱਲ ਨੂੰ ਮੰਨਦੀ ਹੈ ਔਰ ਆ ਕੇ ਇੱਥੇ ਮੱਥਾ ਟੇਕਦੇ ਨੇ। ਔਰ ਜੋ ਕੋਈ ਭਾਵਨਾ ਲੈ ਕੇ ਆਉਂਦਾ ਹੈ, ਮੇਰੇ ਮਹਾਰਾਜ ਜੀ, ਸ਼ੰਕਰ ਭਗਵਾਨ, ਦੇਵੀ ਮਾਂ ਔਰ ਸਾਡੇ ਲੰਗਰ ਵੀਰ ਜੀ ਹਰ ਚੀਜ਼ ਨੂੰ ਪੂਰਨ ਕਰਦੇ ਨੇ। ਔਰ ਅਸੀਂ ਵੀ ਡੇਢ ਦੋ ਸਾਲ ਤੋਂ ਇਸੇ ਲਗਾ ਤੇ ਲੱਗੇ ਹਾਂ। ਹਰ ਮੰਗਲਵਾਰ ਨੂੰ ਇੱਥੇ ਇੱਕ ਉਪਰਾਲਾ ਕੀਤਾ ਗਿਆ ਕਿ ਪੰਜ ਪਾਠ ਜਿਹੜੇ ਹਨੂਮਾਨ ਚਾਲੀਸਾ ਦੇ ਅਸੀਂ ਨਿਰੰਤਰ ਕਰ ਰਹੇ ਹਾਂ, ਜਿਹੜੀ ਕਿ ਸੇਵਾ ਮੈਨੂੰ ਬਖਸ਼ੀ ਗਈ ਹੈ। ਔਰ ਪ੍ਰਧਾਨ ਜੀ ਸਾਡੇ ਧੀਰ ਸਾਹਿਬ ਜਿਹੜੇ ਰਲ ਕੇ ਅਸੀਂ ਇਸ ਨਾਮ ਨੂੰ ਚਲਾ ਰਹੇ ਹਾਂ, ਔਰ ਅੱਗੇ ਫਰਿਆਦ ਵੀ ਇਹੀ ਕਰਦੇ ਹਾਂ ਠਾਕੁਰ ਦੇ ਚਰਨਾਂ 'ਚ ਵੀ, ਲੰਗਰ ਵੀਰ ਦੇ ਚਰਨਾਂ 'ਚ, ਮਾਂ ਮਹਾਮਾਈ ਦੇ ਚਰਨਾਂ, ਭਗਵਾਨ ਸ਼ੰਕਰ ਦੇ ਚਰਨਾਂ 'ਚ ਕਿ ਇਸ ਲੜੀ ਨੂੰ ਕਦੀ ਤੋੜੀ ਨਾ ਸਾਡੇ ਜੀਵਨ ਦੇ ਵਿੱਚ। ਬੋਲੀਏ ਸ਼ੰਕਰ ਭਗਵਾਨ ਕੀ ਜੈ। ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਜੈਕਾਰਾ ਏ ਵੀਰ ਬਜਰੰਗੀ, ਹਰ ਹਰ ਮਹਾਦੇਵ।
ਸ਼੍ਰੀ ਸਨਾਤਨ ਧਰਮ ਸਭਾ।
ਜੀ, ਕੀ ਨਾਮ ਹੈ ਤੁਹਾਡਾ?
ਸੰਜੀਵ ਚੌਧਰੀ।
ਅੱਜ ਜਨਮ ਅਸ਼ਟਮੀ ਦੇ ਪਾਵਨ ਅਵਸਰ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕ੍ਰਿਸ਼ਨ Janmashtami ਦਾ ਪਾਵਨ ਪਰਬ Ludhiana ਸ਼ਹਿਰ ਦੇ ਵਿੱਚ ਵੱਖ-ਵੱਖ ਮੰਦਿਰਾਂ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜੋ ਕਿ ਇਹ ਸ੍ਰੀ ਸਨਾਤਨ ਧਰਮ ਸੁਸਾਇਟੀ ਪ੍ਰਾਚੀਨ ਸ਼ਿਵਾਲਾ ਚੌੜੇ ਬਾਜ਼ਾਰ ਦੇ ਵਿੱਚ ਸਭ ਤੋਂ ਪ੍ਰਾਚੀਨ ਮੰਦਿਰ ਆ ਜਿਹੜਾ, ਉਹਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹਦੇ ਇਸ ਵਿੱਚ ਪ੍ਰਧਾਨ ਧੀਰ ਸਾਹਿਬ ਸਾਡੇ ਰਜੇਸ਼ ਜੀ, ਮਨੂ ਜੀ, ਭਸੀਨ ਸਾਹਿਬ ਸਾਰੇ ਰਲ ਕੇ ਸੇਵਾ ਦਾ ਕਰ ਰਹੇ ਨੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਹਰ ਇੱਕ ਪਰਬ ਇੱਦਾਂ ਹੀ ਮਨਾਇਆ ਜਾਏਗਾ।
ਅ, ਕਿਸ ਤਰ੍ਹਾਂ ਲੱਗ ਰਿਹਾ ਅੱਜ Janmashtami ਹੈ, ਉਤਸ਼ਾਹ ਕਿੰਨਾ ਕੁ ਹੈ?
ਦੇਖੋ ਜੀ, Janmashtami ਦਾ, ਕ੍ਰਿਸ਼ਨ Janmashtami ਦਾ ਸਾਰੇ ਭਗਤਾਂ 'ਚ ਬਹੁਤ ਉਤਸ਼ਾਹ ਹੈ। ਸਾਰੇ ਸ਼ਹਿਰ ਦੇ ਵਿੱਚ ਲੰਘਣ ਨੂੰ ਰਸਤੇ ਹੈ ਨਹੀਂ, ਜਗ੍ਹਾ ਜਗ੍ਹਾ ਪਰਬ ਮਨਾਇਆ ਜਾ ਰਿਹਾ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਅ, ਦੇਖਿਆ ਜਾਵੇ ਸਾਲ ਵਰਸ਼ ਦੇ ਵਿੱਚ ਅ, ਇੱਕ ਵਾਰੀ Janmashtami ਆਉਂਦੀ, ਉਤਸ਼ਾਹ ਬੜਾ ਰਹਿੰਦਾ, ਤੁਹਾਡੇ ਵਿੱਚ ਕਿੰਨਾ ਉਤਸ਼ਾਹ ਰਿਹਾ?
ਦੇਖੋ, ਮੈਂ ਤਿੰਨ ਚਾਰ ਪ੍ਰੋਗਰਾਮਾਂ 'ਚ ਜਾਇਆ ਆਇਆ, ਦੋ ਤਿੰਨਾਂ 'ਚ ਹੋਰ ਜਾਣਾ। ਜਿੱਥੇ ਦੇਖਦੇ ਹਾਂ ਜਾ ਕੇ ਭਗਤਾਂ ਦਾ ਰਸ਼ ਹੈ, ਕਦੀ ਇੰਨਾ ਹੁੰਦਾ ਨਹੀਂ ਜਿੰਨਾ Janmashtami ਨੂੰ ਸਭ ਤੋਂ।
ਅੱਜ ਜਨਮ ਅਸ਼ਟਮੀ, ਕੀ ਨਾਮ ਸਰ ਤੁਹਾਡਾ?
ਮੈਂ advocate Anmol Chofla, district bar Ludhiana association.
ਜੀ।
ਅੱਜ Janmashtami ਦੇ ਮਹਾਂਪਰਵ ਤੇ ਸਾਰੇ ਸ਼ਹਿਰ ਵਾਸੀਆਂ ਨੂੰ Janmashtami ਬਹੁਤ ਬਹੁਤ ਵਧਾਈਆਂ ਔਰ ਸਨਾਤਨ ਧਰਮ ਸ- ਸਭਾ ਸੁਸਾਇਟੀ ਰਜਿਸਟਰਡ ਵੱਲੋਂ ਚੌੜਾ ਬਾਜ਼ਾਰ ਪ੍ਰਾਚੀਨ ਮੰਦਿਰ, ਜੋ ਕਿ Ludhiana ਸ਼ਹਿਰ ਦੇ ਵਿੱਚ ਸਭ ਤੋਂ ਤਿੰਨ ਸੌ ਚਾਰ ਸੌ ਸਾਲ ਪੁਰਾਣਾ ਪ੍ਰਾਚੀਨ ਮੰਦਿਰ ਔਰ ਸ਼ਿਵਲਿੰਗ ਹੈ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੰਦਿਰ 'ਚ ਆਓ ਤੇ ਪ੍ਰਭੂ ਦੇ ਚਰਨਾਂ 'ਚ ਆਪਣੇ ਅਰਪਣ ਕਰੋ ਤੇ ਆਸ਼ੀਰਵਾਦ ਲਓ।
ਅੱਜ ਦਾ ਜਿਹੜਾ ਤਿਉਹਾਰ ਹੈ, ਉਹ ਇੱਕ ਬਦੀ ਨੂੰ ਮਿਟਾ ਕੇ ਨੇਕੀ ਨੂੰ ਜਿੱਤਣ ਵਾਲੀ ਗੱਲ ਸੀ ਔਰ ਇਹ ਸਾਰੇ ਦੇਸ਼ ਵਾਸੀਆਂ ਵਾਸਤੇ ਬਹੁਤ ਹੀ ਖੁਸ਼ੀ ਔਰ ਹਰਸ਼ ਉਲਾਸ ਦਾ ਤਿਉਹਾਰ ਹੈ। ਇਸ ਤਿਉਹਾਰ ਨੂੰ ਹਰ ਇੱਕ ਸਨਾਤਨੀ ਨੂੰ ਬੜੀ ਸ਼ਰਧਾ ਔਰ ਵਿਸ਼ਵਾਸ ਪ੍ਰੇਮ ਨਾਲ ਮਨਾਉਣਾ ਚਾਹੀਦਾ ਹੈ। ਤੇ ਅੱਜ ਦਾ ਜਿਹੜਾ ਜਨਮ ਉਤਸਵ ਪ੍ਰਭੂ ਦਾ ਮਨਾਇਆ ਜਾਂਦਾ ਹੈ, ਇੱਥੋਂ ਸਮਝੋ ਵੀ ਤੁਸੀਂ ਪ੍ਰਭੂ ਨੇ ਸਾਕਸ਼ਾਤ ਧਰਤੀ ਤੇ ਜਨਮ ਲੈ ਕੇ ਵਿਨਾਸ਼ ਕੀਤਾ ਆਪਣੇ ਰਾਖਸ਼ਾਂ ਦਾ, ਬੁਰਾਈ ਦਾ, ਔਰ ਬੁਰਾਈ ਦੇ ਉੱਤੇ ਜਿੱਤ ਪ੍ਰਾਪਤ ਕੀਤੀ। ਇਹਦੇ ਵਿੱਚ ਉਪਲਕਸ਼ ਨੂੰ ਪ੍ਰਾਚੀਨ ਸ਼ਿਵ ਮੰਦਰ ਸਨਾਤਨ ਧਰਮ ਸਭਾ ਵੱਲੋਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
राधे बोलिए श्री राधा रमन लाल की जय, बोलो बांके बिहारी लाल की, बोली जय जय श्री राधे, बोली जय जय श्री राधे, बोली जय जय श्री राधे, बोलो पूज्यपाल श्री डंडी स्वामी जी महाराज की जय।